ਦਸਵੰਧ ਕੀ ਹੈ, ਇਸ ਦੀ ਕੀ ਮਹਾਨਤਾ ਹੈ, ਇਹ ਕਿੱਥੇ ਵਰਤਿਆ ਜਾਂਦਾ ਹੈ, ਆਓ ਇਸ ਦੀ ਮਹਾਨਤਾ ਨੂੰ ਜਾਣੀਏ। ਇਹ ਦਸਵੰਧ ਦਾ ਇਹ ਮੰਨਣਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹਿਰਦੇ ਦੇ ਵਿੱਚੋਂ ਉਪਜੀ ਹੋਈ ਇੱਕ ਪਵਿੱਤਰ ਮਰਿਆਦਾ, ਜਿਸ ਦਾ ਨਾਮ ਦਸਵੰਧ ਹੈ। ਇਹ ਇੱਕ ਅਜਿਹੀ ਮਰਿਆਦਾ ਹੈ ਜੋ ਕਿ ਕੁੱਲ ਦੁਨੀਆ ਦੇ ਮਨੁੱਖਤਾ ਦੇ ਲਈ ਵਰਤੀ ਜਾਂਦੀ ਹੈ। ਇਸ ਨੂੰ ਸੰਸਾਰ ਦੇ ਵਿੱਚੋਂ ਚਾਰ ਵਰਿਆਂ ਦੀ ਗਰੀਬੀ, ਬਿਮਾਰੀ, ਬੇਕਾਰੀ ਅਤੇ ਅਨਪੜ੍ਹਤਾ ਨੂੰ ਜੜ੍ਹ ਤੋਂ ਉਖਾੜਨ ਦੇ ਵਿੱਚ, ਜਗਤ ਦੇ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਲਿਆਉਣ ਦੇ ਲਈ ਵੀ ਵਰਤਿਆ ਜਾਂਦਾ ਹੈ। ਦਰਅਸਲ ਅ, ਦਸਵੰਧ ਦਾ ਅਰਥ ਹੈ ਆਮਦਨੀ ਦਾ ਦਸਵਾਂ ਹਿੱਸਾ, ਜੋ ਕਿ ਧਰਮ ਦੇ ਕੰਮਾਂ ਦੇ ਲਈ ਦਾਨ ਵਜੋਂ ਵਰਤਿਆ ਜਾਵੇ। ਸਿੱਖੀ ਦੇ ਅਸੂਲਾਂ ਦੇ ਅਨੁਸਾਰ ਇੱਕ ਸਿੱਖੀ ਆਚਾਰ ਦਾ ਇਹ ਹਿੱਸਾ ਵੀ ਹੈ। ਇਹ ਗੁਰੂ ਨਾਨਕ ਸਾਹਿਬ ਦੇ ਵੰਡ ਛਕੋ ਦੇ ਸੰਕਲਪ ਵਿੱਚ ਸੰਮਿਲਿਤ ਹੈ। ਇਹ ਗੁਰੂ ਅਰਜਨ ਦੇਵ ਜੀ ਦੇ ਦੌਰਾਨ ਲਾਗੂ ਕੀਤਾ ਗਿਆ ਸੀ ਅਤੇ ਬਹੁਤ ਸਾਰੇ ਸਿੱਖ ਅੱਜ ਵੀ ਇਸ ਦੀ ਪਾਲਣਾ ਕਰਦੇ ਹਨ। ਦਸਵੰਧ ਦੀ ਧਾਰਨਾ ਗੁਰੂ ਨਾਨਕ ਜੀ ਦੀ ਇਸ ਸਤਰ "ਘਾਲ ਖਾਏ ਕਿਛ ਹੱਥ ਨ ਦੇ, ਨਾਨਕ ਰਾਹ ਪਛਾਣੇ ਸੇ" ਵਿੱਚ ਪਈ ਹੈ। ਔਖੇ ਵੇਲੇ ਜ਼ਰੂਰਤਾਂ ਘੱਟ ਕਰੋ ਅਤੇ ਦਸਵੰਧ ਕੱਢਣਾ ਕਦੀ ਵੀ ਨਾ ਛੱਡੋ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਦਸਵੰਧ ਕੱਢੋਗੇ ਤਾਂ ਗੁਰੂ ਨਾਲ ਤੁਹਾਡਾ ਰਿਸ਼ਤਾ ਗਹਿਰਾ ਹੋਵੇਗਾ ਅਤੇ ਮੰਨਿਆ ਜਾਂਦਾ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੇ ਸਮੇਂ ਦਾ ਵੀ ਦਸਵੰਧ ਕੱਢਣਾ ਚਾਹੀਦਾ ਹੈ ਅਤੇ ਕੁਝ ਸਮਾਂ ਤੁਸੀਂ ਆਪਣੇ ਇਸ਼ਟ ਦੇ ਰੂਬਰੂ ਬੈਠ ਕੇ ਨਾਮ ਜਪੋ, ਬਾਣੀ ਪੜ੍ਹੋ ਅਤੇ ਆਪਣੇ ਨਾਮ ਦੇ ਨਾਲ ਜੁੜੋ। ਤੇ ਇਹ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਸਮੇਂ ਦਾ ਦਸਵੰਧ ਕੱਢਣ ਦੇ ਨਾਲ ਨਾਲ ਆਪਣੀ ਆਮਦਨ ਦਾ ਦਸਵੰਧ ਵੀ ਕੱਢੀਏ, ਤਾਂ ਜੋ ਸਾਡੀ ਜਿਹੜੀ ਮਿਹਨਤ ਦੀ ਕਮਾਈ ਹੈ ਲਾਹੇਵੰਦ ਹੋ ਸਕੇ।